ਚੀਨ 'ਚ ਪ੍ਰਧਾਨ ਮੰਤਰੀ ਮੋਦੀ ਦੀ ਅੱਜ ਰੂਸ ਦੇ ਰਾਸ਼ਟਰਪਤੀ ਪੁਤਿਨ ਦੇ ਨਾਲ ਹੋਵੇਗੀ ਮੁਲਾਕਾਤ। ਸਵੇਰੇ 9:45 ਤੇ ਹੋਵੇਗੀ ਮੀਟਿੰਗ। SCO ਦੀ ਬੈਠਕ ਦੇ ਵਿੱਚ ਇਕੱਠੇ ਹੋਣਗੇ 20 ਤੋਂ ਜ਼ਿਆਦਾ ਦੇਸ਼ਾਂ ਦੇ ਆਗੂ। ਭੂਚਾਲ ਦੇ ਨਾਲ ਹਿੱਲਿਆ ਦਿੱਲੀ NCR, Noida ਸਣੇ ਗੁਰੂਗ੍ਰਾਮ ਦੇ ਵਿੱਚ ਹੀ ਮਹਿਸੂਸ ਹੋਏ ਝਟਕੇ। ਭੂਚਾਲ ਦੇ ਕੇਂਦਰ ਅਫਗਾਨਿਸਤਾਨ ਦੇ ਵਿੱਚ 9 ਲੋਕਾਂ ਦੀ ਹੋਈ ਮੌਤ। ਦੇਸ਼ ਭਰ ਦੇ ਵਿੱਚ ਘਟੀਆਂ ਕਮਰਸ਼ੀਅਲ ਸਿਲੰਡਰ ਦੀਆਂ ਕੀਮਤਾਂ, 51 ਰੁਪਏ ਸਸਤਾ ਹੋਇਆ ਸਿਲੰਡਰ। ਘਰੇਲੂ ਰਸੋਈ ਗੈਸ ਦੀਆਂ ਕੀਮਤਾਂ ਦੇ ਵਿੱਚ ਨਹੀਂ ਕੋਈ ਬਦਲਾਅ। ਏਸ਼ੀਆ ਕੱਪ ਦੇ ਵਿੱਚ ਭਾਰਤੀ ਹਾਕੀ ਟੀਮ ਦੀ ਲਗਾਤਾਰ ਦੂਜੀ ਜਿੱਤ, ਜਾਪਾਨ ਨੂੰ 3-2 ਦੇ ਨਾਲ ਹਰਾਇਆ। ਕਪਤਾਨ ਹਰਮਨਪ੍ਰੀਤ ਨੇ ਕੀਤੇ 2 ਗੋਲ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਮੌਸਮ ਦੀ, ਜਿੱਥੇ ਕਿ ਪੰਜਾਬ ਦੇ 9 ਜ਼ਿਲ੍ਹੇ ਪਹਿਲਾਂ ਹੀ ਹੜ੍ਹਾਂ ਦੀ ਮਾਰ ਦੇ ਹੇਠ ਨੇ। 1000 ਤੋਂ ਵੱਧ ਪਿੰਡ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਨੇ, ਪਰ ਚਿੰਤਾ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ। ਮੌਸਮ ਦੇ ਨਾਲ ਜੁੜੀ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਅੱਜ ਅਤੇ ਕੱਲ ਪੰਜਾਬ ਦੇ ਵਿੱਚ ਭਾਰੀ ਮੀਂਹ ਹੈ। ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਹੈ, ਕਿਉਂਕਿ ਲਗਾਤਾਰ ਮੀਂਹ ਦਾ ਦੌਰ ਜਾਰੀ ਵੀ ਹੈ। ਪੰਜਾਬ ਦੀ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਲਗਾਤਾਰ ਇਸ ਵੇਲੇ ਵੀ ਮੀਂਹ ਪੈ ਰਿਹਾ। 9 ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ। 9 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ। ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ? ਉਸ ਦੇ ਵਿੱਚ ਪਠਾਨਕੋਟ ਹੈ, ਗੁਰਦਾਸਪੁਰ ਹੈ, ਹੁਸ਼ਿਆਰਪੁਰ ਹੈ। ਉਹ ਜ਼ਿਲ੍ਹੇ ਜਿਹੜੇ ਕਿ ਪਹਿਲਾਂ ਹੀ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਨੇ, ਪਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੇਕਰ ਭਾਰੀ ਮੀਂਹ ਦਾ ਅਲਰਟ ਹੈ, ਰੈੱਡ ਅਲਰਟ ਦਾ ਮਤਲਬ ਹੀ ਹੈ ਭਾਰੀ ਤੋਂ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਜੇਕਰ ਪਠਾਨਕੋਟ, ਗੁਰਦਾਸਪੁਰ ਦੇ ਵਿੱਚ ਵੀ ਭਾਰੀ ਮੀਂਹ ਮੁੜ ਤੋਂ ਪੈਂਦਾ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜਿੱਥੇ ਪਹਿਲਾਂ ਹੀ ਹੜ੍ਹਾਂ ਦੇ ਕਾਰਨ ਤਬਾਹੀ ਦਾ ਮੰਜ਼ਰ ਹੈ ਤਾਂ ਉੱਥੇ ਕਿਸ ਤਰੀਕੇ ਦੇ ਹਾਲਾਤ ਬਣ ਸਕਦੇ ਨੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਹੈ ਉਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਇਸ ਤੋਂ ਇਲਾਵਾ ਹੁਸ਼ਿਆਰਪੁਰ, ਨਵਾਂ ਸ਼ਹਿਰ, ਲੁਧਿਆਣਾ ਤੇ ਰੂਪਨਗਰ, ਸੰਗਰੂਰ, ਪਟਿਆਲਾ ਤੇ ਫਤਿਹਗੜ੍ਹ ਸਾਹਿਬ ਸ਼ਾਮਲ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਹੈ। ਤਾਂ ਔਰੇਂਜ ਅਲਰਟ ਵਾਲੇ ਜ਼ਿਲ੍ਹੇ ਨੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਕਪੂਰਥਲਾ, ਜਲੰਧਰ, ਫਰੀਦਕੋਟ, ਬਰਨਾਲਾ, ਮੋਗਾ ਤੇ ਮੋਹਾਲੀ। ਤਾਂ ਇਸ ਤੋਂ ਇਲਾਵਾ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ ਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਤਾਂ ਪੰਜਾਬ ਦੇ ਨਾਲ ਜੁੜੀ ਇਸ ਵੇਲੇ ਦੀ ਇਹ ਬਹੁਤ ਵੱਡੀ ਤੇ ਅਹਿਮ ਖਬਰ ਹੈ, ਜਦੋਂ ਪੰਜਾਬ ਪਹਿਲਾਂ ਹੀ ਹੜ੍ਹਾਂ ਦੀ ਮਾਰ ਦੇ ਹੇਠ ਨੇ। 9 ਜ਼ਿਲ੍ਹੇ ਜਿਹੜੇ ਕਿ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਹੁਣ ਤੱਕ ਦੀ ਗੱਲ ਕੀਤੀ ਜਾਵੇ, ਜੋ ਅੰਕੜਾ ਸਾਹਮਣੇ ਆਇਆ ਕਿ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ। 1000 ਤੋਂ ਵੱਧ ਪਿੰਡ ਜੋ ਕਿ ਹੜ੍ਹਾਂ ਦੇ ਕਾਰਨ ਅਜਿਹੇ ਪ੍ਰਭਾਵਿਤ ਹੋਏ ਕਿ ਲੋਕਾਂ ਦਾ ਆਮ ਜਨਜੀਵਨ ਪੂਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਗਿਆ, ਜਿਸ ਤਰੀਕੇ ਦੀਆਂ ਗਰਾਊਂਡ ਜ਼ੀਰੋ ਤੋਂ ਅਸੀਂ ਲਗਾਤਾਰ ਤਸਵੀਰਾਂ ਵੀ ਵਿਖਾ ਰਹੇ ਹਾਂ। ਪਰ ਜਦੋਂ ਪਹਿਲਾਂ ਹੀ ਹੜ੍ਹਾਂ ਦੇ ਕਾਰਨ ਹਾਲਾਤ ਬੇਹੱਦ ਖਰਾਬ ਹੋਣ, 1988 ਦੇ ਨਾਲ ਤੁਲਨਾ ਕੀਤੀ ਜਾ ਰਹੀ ਹੋਵੇ, ਤਾਂ ਫਿਰ ਉਸੇ ਹੀ ਸੂਬੇ ਦੇ ਵਿੱਚ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਜਾਵੇ, ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਹੋਵੇ, ਜਿੱਥੇ ਕਿ ਪਹਿਲਾਂ ਹੀ ਹੜ੍ਹਾਂ ਦੀ ਮਾਰ ਪੈ ਰਹੀ ਹੈ। ਤੇ ਇਸ ਦੇ ਨਾਲ ਇਹੀ ਕਿਹਾ ਜਾ ਸਕਦਾ ਕਿ ਫਿਲਹਾਲ ਚਿੰਤਾ ਵੱਧਦੀ ਹੋਈ ਨਜ਼ਰ ਆ ਰਹੀ ਹੈ, ਮੁਸ਼ਕਲ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ, ਕਿਉਂਕਿ 9 ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਦਾ ਇਹ ਰੈੱਡ ਅਲਰਟ ਹੈ, 9 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ ਤੇ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਰੈੱਡ ਅਲਰਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਵੀ ਰੈੱਡ ਅਲਰਟ ਹੈ। ਪਠਾਨਕੋਟ ਦੇ ਵਿੱਚ ਫਿਲਹਾਲ ਕਿਸ ਤਰੀਕੇ ਦੇ ਹਾਲਾਤ ਨੇ, ਤਾਜ਼ਾ ਤਸਵੀਰਾਂ ਤਾਜ਼ਾ ਅਪਡੇਟ ਦੇ ਜ਼ਰੀਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪਠਾਨਕੋਟ ਦਾ ਰੁਖ ਕਰਾਂਗੇ, ਜਿੱਥੋਂ ਚੱਕੀ ਪੁਲ ਤੋਂ ਸਾਡੇ ਸਹਿਯੋਗੀ ਜਤਿੰਦਰ ਮੋਹਨ ਜੁੜ ਚੁੱਕੇ ਨੇ। ਜਤਿੰਦਰ, ਪਠਾਨਕੋਟ ਦੇ ਵਿੱਚ ਵੀ ਚਿੰਤਾ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੂਰੇ ਜ਼ਿਲ੍ਹੇ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਇਸ ਵੇਲੇ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਹਾਲਾਤ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਮੌਸਮ ਕੀ ਬਿਆਨ ਕਰ ਰਿਹਾ ਹੈ?
ਜੀ ਪਰਵਿੰਦਰ, ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਜਿਵੇਂ ਹੀ ਰੈੱਡ ਅਲਰਟ ਕੀਤਾ, ਲੋਕਾਂ ਦੀ ਚਿੰਤਾਵਾਂ ਇੱਕ ਵਾਰੀ ਮੁੜ ਤੋਂ ਵੱਧ ਗਈਆਂ। ਤੁਹਾਨੂੰ ਦੱਸ ਦਈਏ ਚੱਕੀ ਦਰਿਆ ਦੇ ਕੰਢੇ ਖੜੇ ਆ, ਤਸਵੀਰਾਂ ਹਜੇ ਵੀ ਹੈਰਾਨ ਕਰਨ ਵਾਲੀਆਂ, ਕਿਉਂਕਿ ਚੱਕੀ ਦਰਿਆ ਇਸ ਸਮੇਂ ਵੀ ਉਫਾਨ ਤੇ ਹੈ। ਹਾਲਾਂਕਿ ਪਾਣੀ ਜ਼ਰੂਰ ਥੋੜਾ ਘਟ ਗਿਆ, ਲੇਕਿਨ ਆਪਣੇ ਪਿੱਛੇ ਇੱਕ ਵੱਡਾ ਨੁਕਸਾਨ ਜਿਹੜਾ ਚੱਕੀ ਦਰਿਆ ਉਹ ਛੱਡ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਜਿਹੜੀ ਥਾਂ ਤੇ ਆਪਾਂ ਖੜੇ ਆ, ਇਹ ਥਾਂ ਡੇਰਾ ਸਵਾਮੀ ਜਗਤਗਿਰੀ ਜਿਹੜਾ ਆਸ਼ਰਮ ਹੈਗਾ ਉਸ ਦੀ ਥਾਂ ਹੈਗੀ ਹੈ ਅਤੇ ਇਹ ਥਾਂ ਹੁਣ ਚੱਕੀ ਦਰਿਆ ਵਿੱਚ ਸਮਾਨ ਦੀ ਕਗਾਰ ਤੇ ਹੈ, ਕਿਉਂਕਿ ਇੱਕ ਵੱਡਾ ਰਸਤਾ ਹੈ ਜਿਹੜਾ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰਸਤਾ ਹੈਗਾ, ਇਹ ਰਸਤਾ ਵੀ ਪੂਰੀ ਤਰ੍ਹਾਂ ਚੱਕੀ ਦਰਿਆ ਦੀ ਚਪੇਟ ਵਿੱਚ ਚੜ ਚੁੱਕਿਆ ਹੈ। ਲੋਕ ਇੱਥੇ ਪਰੇਸ਼ਾਨ ਨੇ, ਲੋਕਾਂ ਨੂੰ ਖਦਸ਼ਾ ਹੈਗਾ ਕਿ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਆਸ਼ਰਮ ਨਾਲ ਜੁੜੇ ਹੋਏ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪੰਜਾਬ ਭਰ ਨਹੀਂ ਬਲਕਿ ਦੇਸ਼ ਭਰ ਦੇ ਵਿੱਚੋਂ ਇੱਥੇ ਆਉਂਦੀਆਂ ਨੇ, ਇੱਥੇ ਨਤਮਸਤਕ ਹੁੰਦੀਆਂ, ਪਰ ਉਹਨਾਂ ਨੂੰ ਇੱਕ ਖਦਸ਼ਾ ਹੁਣ ਸਤਾ ਰਿਹਾ ਹੈ ਕਿ ਚੱਕੀ ਦਰਿਆ ਦੀ ਭੇਟ ਕਿਸੇ ਵੀ ਵੇਲੇ ਇਹ ਜਿਹੜਾ ਆਸ਼ਰਮ ਹੈ ਉਹ ਚੜ ਸਕਦਾ ਹੈ, ਕਿਉਂਕਿ ਕਾਟ ਵੱਡੀ ਲੱਗੀ ਹੈ, ਬਿਲਕੁਲ ਖੱਡ ਦੇ ਜਿਹੜਾ ਆਸ਼ਰਮ ਹੈਗਾ ਉਸ ਦੇ ਨਾਲ ਇਹ ਜਿਹੜੇ ਹੁਣ ਚੱਕੀ ਦਰਿਆ ਵਗ ਰਹੀ ਹੈ। ਮੇਰੇ ਨਾਲ ਇੱਥੋਂ ਦੇ ਲੋਕ ਵੀ ਹੈ। ਜਿਹੜਾ ਕੀ ਮੰਜ਼ਰ ਸੀ, ਕੀ ਹਾਲਾਤ ਸੀ ਉਸ ਸਮੇਂ?
ਸਰ, ਜਿਸ ਤਰ੍ਹਾਂ ਕਿ ਇਸ ਸਾਲ ਬਹੁਤ ਜ਼ਿਆਦਾ ਬਰਸਾਤ ਹੋਣ ਕਾਰਨ ਜਿਹੜਾ ਚੱਕੀ ਦੇ ਵਿੱਚ ਹੜ੍ਹ ਆਏ ਨੇ, ਜਿਸ ਦੇ ਨਾਲ ਸਾਡਾ ਜਿਹੜਾ ਡੇਰਾ ਜਗਤਗਿਰੀ, ਡੇਰਾ ਸਵਾਮੀ ਜਗਤਗਿਰੀ ਆਸ਼ਰਮ ਚੱਕੀ ਪੁਲ ਪਠਾਨਕੋਟ ਦੇ ਨਾਲ ਹੀ ਹਿਮਾਚਲ ਦੇ ਵਿੱਚ ਪੈਂਦਾ ਹੈ। ਇਸ ਦੇ ਨਾਲ ਪਿਛਲੇ ਸਾਲ ਵੀ ਥੋੜਾ ਨੁਕਸਾਨ ਹੋਇਆ ਸੀ, ਲੇਕਿਨ ਉਹ ਥੋੜਾ ਸੀ, ਜਿਸ ਨੂੰ ਸੰਗਤਾਂ ਨੇ ਆਪਣੇ ਸਹਿਯੋਗ ਦੇ ਨਾਲ, ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਕੋਈ 30-40 ਲੱਖ ਰੁਪਇਆ ਲਗਾ ਕੇ ਥੋੜਾ ਜਿਹਾ ਸੜਕ ਨੂੰ ਬਣਾਤਾ ਸੀ। ਪਰ ਇਸ ਸਾਲ ਤੇ ਬਹੁਤ ਜ਼ਿਆਦਾ ਵੱਡਾ, ਜਿਸ ਤਰ੍ਹਾਂ ਕਿ ਆਪ ਦੇਖ ਰਹੇ ਹੋ ਕਿ ਸਾਰਾ ਹੀ ਚੱਕੀ ਦਰਿਆ ਜਿਹੜਾ ਉਹ ਆਸ਼ਰਮ ਦੇ ਨਾਲ ਆ ਗਿਆ। ਆਸ਼ਰਮ ਦੀ ਦੀਵਾਰ ਵੀ, ਆਸ਼ਰਮ ਦੇ ਸਟੋਰ ਵੀ, ਆਸ਼ਰਮ ਦੇ ਜਿਹੜੇ ਬਾਥਰੂਮ ਨੇ ਉਹ ਵੀ ਸਾਰੇ ਸਾਰੇ ਜਿਹੜੇ ਚੱਕੀ ਦੇ ਭੇਟ ਚੜ ਚੁੱਕੇ ਨੇ। ਬਹੁਤ ਵੱਡਾ ਨੁਕਸਾਨ ਹੈ ਇਸ ਵਾਰ ਜਿਹੜਾ ਡੇਰੇ ਨੂੰ ਹੋਇਆ ਜੀ।
ਜਦੋਂ ਇਹ ਹਾਲਾਤ ਬਣੇ ਉਸ ਟਾਈਮ ਡੇਰੇ ਵਿੱਚ ਵੀ, ਕਿਉਂਕਿ ਵੱਡਾ ਡੇਰਾ ਹੈ, ਲੋਕ ਤੇ ਮੌਜੂਦ ਹੋਣੇ ਆ ਉਸ ਵੇਲੇ, ਉਹਨਾਂ ਦਾ ਕੀ ਹਾਲਾਤ ਸੀ ਉਸ ਵੇਲੇ?
ਨਹੀਂ, ਇਹ ਜ਼ਿਆਦਾਤਰ ਪਾਣੀ ਜਿਹੜਾ ਰਾਤ ਦੇ ਟਾਈਮ ਆਇਆ। ਬਾਕੀ ਸੰਗਤਾਂ ਇੱਥੇ ਜਿਹੜੇ ਡੇਰੇ 'ਚ ਠਹਿਰਦੀਆਂ ਲਗਾਤਾਰ ਸੇਵਾਦਾਰ ਨਾਲ, ਉਹਨਾਂ ਨੇ ਅੱਖੀਂ ਦੇਖਿਆ, ਉਹਨਾਂ ਦੇਖਿਆ ਕਿ ਇੱਕ ਬਹੁਤ ਵੱਡਾ ਭਿਆਨਕ ਹਾਦਸਾ ਜਿਹੜਾ ਉਹ ਲੱਗ ਰਿਹਾ ਸੀਗਾ ਕਿ ਬਹੁਤ ਜ਼ਿਆਦਾ ਜਿਹੜਾ ਪਾਣੀ ਹੈ ਉਹ ਚੱਕੀ ਦੇ ਆਪਣੇ ਜਿਹੜਾ ਡੇਰੇ ਦੇ ਆਸ਼ਰਮ ਦੀ ਦੀਵਾਰ ਦੇ ਨਾਲ ਟਕਰਾ ਰਿਹਾ ਸੀ ਔਰ ਸਾਰੀ ਦੀ ਸਾਰੀ ਜਗ੍ਹਾ ਜਿਹੜੀ ਆ ਉਹ ਚੱਕੀ ਦੀ ਭੇਂਟ ਚੜ੍ਹ ਚੁੱਕਿਆ।
ਜੀ ਬਿਲਕੁਲ। ਪਰਵਿੰਦਰ, ਇਸ ਵੇਲੇ ਜਿਹੜੇ ਡੇਰਾ ਸਵਾਮੀ ਜਗਤਗਿਰੀ ਦੇ ਜਿਹੜੇ ਗੱਦੀ ਨਸ਼ੀਨ ਨੇ ਗੁਰਦੀਪ ਗਿਰੀ ਮਹਾਰਾਜ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਹਾਰਾਜ ਜੀ, ਕੀ ਹਾਲਾਤ ਹੈ? ਡੇਰੇ ਦੇ ਬਿਲਕੁਲ ਨਜ਼ਦੀਕ ਆ ਗਿਆ ਪਾਣੀ।
ऐसी बात है कि जी जो चक्की दरिया है नीचे होता जा रहा है और नीचे होने की वजह से जे नीचे ही नीचे ज़मीन को काट के ले गया। अभी अभी जे जितनी जगह है, जे हमारी पार्किंग एरिया था, कोई 40 कनाल थी, जे सभी की सभी बह गई। और साथ ही आपने वो बाथरूम देखे हैं, कोई 50 बाथरूम थे जे लेडीज जेंट्स, तो जे चले गए। अब हमारा जो सेवादार इंजीनियर विंग है, उन्होंने कहा जे कर जे रोका ना जा गया तो जे आश्रम की दर्शनी ड्योढ़ी और जहां लाखों श्रद्धालुओं की आस्था जो वर्ल्ड पीस टेम्पल के साथ जुड़ी हुई है, जे आस्था को ठेस पहुंचेगी, तो इसका संभाल करना बहुत ज़रूरी
ਮਹਾਰਾਜ, ਅਸੀਂ ਅਕਸਰ ਦੇਖਦੇ ਸੀ ਇੱਥੇ ਵੱਡੇ ਲੀਡਰ ਆਉਂਦੇ ਰਹਿੰਦੇ ਸੀ, ਨਤਮਸਤਕ ਹੋਣ ਆਉਂਦੇ ਸੀ। ਜਦੋਂ ਇਹ ਹਾਲਾਤ ਬਣੇ, ਕੋਈ ਵੱਡਾ ਲੀਡਰ ਇੱਥੇ ਪਹੁੰਚੇ?
है। ऐसी बात है कि हिमाचल का एमएलए आया था, कोई और नहीं आया।
ਜੀ ਬਿਲਕੁਲ, ਇੱਕ ਕਿਉਂਕਿ ਇਸ ਥਾਂ ਦੇ ਉੱਤੇ ਵੱਡੇ ਸਮਾਗਮ ਹੁੰਦੇ ਆ, ਵੱਡੇ ਲੀਡਰ ਪਹੁੰਚਦੇ ਸੀ। ਇੱਕ ਰਹਿੰਦਾ ਸੀ ਕਿ ਇਸ ਕਿਉਂਕਿ ਹਾਲਾਤ ਜਿਹੜੇ ਹੁਣ ਬਣੇ ਹੋਏ ਆ, ਇਸ ਵੇਲੇ ਲੋੜ ਸੀ ਲੀਡਰਾਂ ਨੂੰ ਆ ਕੇ ਇੱਥੇ ਹਾਲ ਜਾਣਨ ਦੀ, ਲੇਕਿਨ ਕੋਈ ਵੀ ਲੀਡਰ ਜਿਹੜਾ ਇੱਥੇ ਨਹੀਂ ਆਇਆ। ਕੋਈ ਬੀਬੀਆਂ ਇੱਥੇ ਨੇ। ਕੀ ਹਾਲਾਤ ਬਣੇ ਜੀ ਤੁਹਾਡੇ ਇੱਥੇ ਡੇਰੇ ਦੇ?
ਹਾਲਾਤ ਬਹੁਤ ਮਾੜੇ ਬਣੇ ਆ ਇਧਰ। हाँ, पानी पानी है और सारा डेरा गिर गया नीचे।
ਡਰ ਰਹਿੰਦਾ ਹੁਣ?
हाँ जी, ਡਰ ਰਹਿੰਦਾ।
ਲੋਕਾਂ ਦੇ ਵਿੱਚ ਡਰ ਜ਼ਰੂਰ ਬਣਿਆ ਹੋਇਆ। ਕੁਝ ਹੋਰ ਲੋਕ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਕੀ ਕੀ ਹੈਗਾ ਜੀ, ਜਿਵੇਂ ਕਾਟ ਲੱਗ ਰਹੀ ਆ, ਜਿਵੇਂ ਰੈੱਡ ਅਲਰਟ ਜਾਰੀ ਕੀਤਾ ਗਿਆ, ਜੇ ਫਿਰ ਬਾਰਿਸ਼ ਹੁੰਦੀ ਹੈ ਤੇ ਕਾਟ ਹੋਰ ਲੱਗ ਸਕਦੀ ਹੈ?
हाँ, ये जैसे जैसे बारिश हो रही है वैसे वैसे ही डेरी की जो ज़मीन है वो गिरती जा रही है, पानी के साथ बहती जा रही है। सो ये सरकार से हमारी यही विनती है कि जो संगत की सतगुरु रविदास वर्ल्ड पीस टेम्पल के साथ जो संगत की आस्था है, तो सरकार से ये विनती है कि उनकी आस्था को रखते हुए ये जो ज़मीन बह गई है पानी में, सो वो उनके लिए यहाँ पर कुछ उसका प्रबंध किया जाए, जहाँ तो एक यहाँ पर क्रेट बांधे जाए, जहाँ फिर दीवार सी दी जाए जिसके साथ कि ये ज़मीन बच सके, क्योंकि संगत की यहाँ पर बहुत ही आस्था है और धीरे धीरे ये पानी के कटाव के साथ ज़मीन बह रही है। जिस तरह ये जितनी भी ज़मीन आप देख रहे हैं, यहाँ पर एक पार्किंग हुआ करती थी, कम से कम 150 से 200 गाड़ी यहाँ पर खड़ी होती थी, जो आज भारी बरसात के कारण वो सारी की सारी जमीन बह गई है।
ਜੀ ਬਿਲਕੁਲ ਪਰਵਿੰਦਰ, ਤੁਹਾਨੂੰ ਤਸਵੀਰਾਂ ਵਿੱਚ ਦਿਖਾ ਦਈਏ ਕਿ ਚੱਕੀ ਦਰਿਆ ਹਜੇ ਵੀ ਉਫਾਨ ਤੇ ਹੈ। ਨਾ ਸਿਰਫ ਇਹ ਡੇਰਾ ਬਲਕਿ ਸਾਹਮਣੇ ਤਸਵੀਰਾਂ ਦੇ ਵਿੱਚ ਜਿਹੜੇ ਵੱਡੀ ਰਿਹਾਇਸ਼ ਹੈ, ਉਹ ਲੋਕ ਵੀ ਉਹ ਲੋਕਾਂ ਨੂੰ ਵੀ ਇਸ ਗੱਲ ਦਾ ਡਰ ਸਤਾਉਂਦਾ ਰਹਿੰਦਾ ਹੈ ਕਿ
ਜੀ ਜਤਿੰਦਰ, ਨਾਲ ਹੀ ਪਠਾਨਕੋਟ ਦੇ ਮੌਸਮ ਦਾ ਵੀ ਜ਼ਰੂਰ ਅਪਡੇਟ ਦੇ ਦਿਓ ਕਿ ਮੌਸਮ ਫਿਲਹਾਲ ਕਿਸ ਤਰੀਕੇ ਦਾ ਹੈ, ਪਹਿਲਾਂ ਕਦੋਂ ਇੱਥੇ ਬਾਰਿਸ਼ ਹੋਈ ਹੈ, ਫਿਲਹਾਲ ਮੌਸਮ ਕੀ ਬਿਆਨ ਕਰ ਰਿਹਾ ਹੈ?
ਪਰਵਿੰਦਰ, ਤੁਹਾਨੂੰ ਦੱਸ ਦਈਏ ਕਿ ਰੈੱਡ ਅਲਰਟ ਹੋਇਆ ਪਿਆ ਹੈ। ਪਠਾਨਕੋਟ ਦੇ ਵਿੱਚ ਸਵੇਰੇ ਤੋਂ ਹੀ ਬਰਸਾਤ ਜਿਹੜੀ ਸ਼ੁਰੂ ਹੋ ਗਈ ਸੀ। ਹਾਲਾਂਕਿ ਇਸ ਸਮੇਂ ਬਰਸਾਤ ਜ਼ਰੂਰ ਥੋੜੀ ਦੇਰ ਲਈ ਰੁਕ ਗਈ ਹੈ, ਲੇਕਿਨ ਬੱਦਲ ਹੈ ਜਿਹੜੇ ਅਸਮਾਨ ਦੇ ਉੱਤੇ ਛਾਏ ਹੋਏ ਨੇ। ਲੋਕਾਂ ਦੇ ਵਿੱਚ ਇਸੇ ਗੱਲ ਦਾ ਡਰ ਹੈ, ਕਿਉਂਕਿ ਕੱਲ ਅਸੀਂ ਜਿਹੜੇ ਬਾਰਡਰ ਇਲਾਕੇ ਹਨ ਉਹਨਾਂ ਦਾ ਵੀ ਦੌਰਾ ਕੀਤਾ, ਉਹਨਾਂ ਦੇ ਵਿੱਚ ਵੀ ਖਦਸ਼ਾ ਇਹੀ ਹੈ, ਕਿਉਂਕਿ ਲੋਕ ਛੱਤਾਂ ਤੇ ਬੈਠੇ ਹੋਏ ਆ। ਲੋਕ ਬਸ ਇਸੇ ਗੱਲ ਦਾ ਡਰ ਸਤਾਉਂਦਾ ਸੀ ਲੋਕਾਂ ਨੂੰ ਕਿ ਜੇ ਅਸਮਾਨ ਦੇ ਉੱਤੇ ਕਾਲੇ ਬੱਦਲ ਛਾ ਜਾਂਦੇ ਸੀ ਤੇ ਉਹਨਾਂ ਨੂੰ ਡਰ ਸਤਾਉਂਦਾ ਸੀ, ਕਿਉਂਕਿ ਘਰਾਂ ਦੀਆਂ ਨੀਹਾਂ ਬੈਠ ਚੁੱਕੀਆਂ। ਲੋਕ ਛੱਤਾਂ ਤੇ ਬੇਸ਼ੱਕ ਬੈਠ ਕੇ ਉਡੀਕ ਕਰ ਰਹੇ ਆ, ਪ੍ਰਸ਼ਾਸਨ ਦੀ ਮਦਦ ਦੀ ਉਡੀਕ ਕਰ ਰਹੇ ਆ, ਲੇਕਿਨ ਇੱਕ ਗੱਲ ਦਾ ਜਿਹੜਾ ਉਹਨਾਂ ਨੂੰ ਖਦਸ਼ਾ ਜ਼ਰੂਰ ਸੀ ਕਿ ਜੇਕਰ ਭਾਰੀ ਮੀਂਹ ਦੁਬਾਰਾ ਹੁੰਦਾ ਤਾਂ ਉਹਨਾਂ ਦੇ ਜਿਹੜੇ ਘਰ ਆ ਉਹ ਢਹਿ ਢੇਰੀ ਹੋਣ ਦਾ ਡਰ ਜ਼ਰੂਰ ਉਹਨਾਂ ਦੇ ਉੱਤੇ ਬਣਿਆ ਹੋਇਆ। ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਚੱਕੀ ਦਰਿਆ ਦਾ ਬੇਸ਼ੱਕ ਪਾਣੀ ਘਟਿਆ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੱਡੀ ਵੱਡੀ ਕਾਟ ਹੈ ਜਿਹੜੀ ਚੱਕੀ ਦਰਿਆ ਵਿੱਚ ਲੱਗੀ ਹੈ। ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਅਸੀਂ ਕਿ ਪਾਣੀ ਕਿੰਨਾ ਚੜ੍ਹ ਕੇ ਆਇਆ ਸੀ ਉੱਪਰ। ਤੇ ਜੇਕਰ ਡੇਰੇ ਨੂੰ ਨੁਕਸਾਨ ਦਿੱਤਾ, ਉਸੇ ਤਰ੍ਹਾਂ ਹੀ ਕਈ ਰਿਹਾਇਸ਼ੀ ਇਲਾਕੇ ਆ ਉਸ ਨੂੰ ਵੀ ਇਹ ਚੱਕੀ ਦਰਿਆ ਨੁਕਸਾਨ ਦੇ ਚੁੱਕਿਆ। ਰੇਲਵੇ ਬ੍ਰਿਜ ਹੋਵੇ ਉਸ ਨੂੰ ਨੁਕਸਾਨ ਦੇ ਚੁੱਕਿਆ, ਆਮ ਯਾਤਾਯਾਤ ਹੈ ਜਿਹੜਾ ਉਸ ਨੂੰ ਵੀ ਇਸਨੇ ਪ੍ਰਭਾਵਿਤ ਕੀਤਾ। ਕੁਝ ਹੋਰ ਲੋਕ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਜੇ ਇੱਥੋਂ ਤੁਸੀਂ ਨਿਕਲਦੇ ਹੋ, ਰੋਜ਼ ਨਿਕਲਦੇ ਹੋ, ਕਿਹਾ ਜਾਂਦਾ ਇੱਥੋਂ ਸੈਰ ਕਰਨ ਦੇ ਲਈ ਵੀ ਲੋਕ ਜਾਂਦੇ, ਇੱਕ ਵੱਡੀ ਆਵਾਜਾਈ ਰਹਿੰਦੀ ਹੈ, ਉਹਨਾਂ ਰੋਡ ਰੁੜ ਗਿਆ।
ਇੱਥੇ ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ। इधर एक आगे कृष्णा वो भी कैंप भी हैगा, उधर अगे मंदिर है, बहुत ज़्यादा मंदिर, दुनिया की आस्था उधर भी जुड़ी हुई है, बहुत लोग आते जाते हैं। लेकिन ये रास्ता है बहुत खतरनाक हो गया है, आना जाना बहुत मुश्किल हो गया। ये डेरे में स्कूल भी चल रहे हैं, उसको भी खतरा है, और भी डेरे की जो दर्शन ड्योढ़ी है उसको भी खतरा है। इसलिए सरकार से आगे यही आस्था है, बेनती है कि जल्दी जल्दी इसका को हल निकाला जाए, ना डेरे की जो ज़मीन है या डेरे की जो बिल्डिंगें हैं उसको जरा बचाया जा सके।
ਤੇ ਬਿਲਕੁਲ ਪਰਵਿੰਦਰ, ਇੱਕ ਜਿਹੜੀ ਚਿੰਤਾ ਵਾਲੀ ਗੱਲ ਹੈ ਕਿ ਡੇਰੇ ਦੇ ਅੰਦਰ ਨਾ ਸਿਰਫ ਸੰਗਤਾਂ ਆਉਂਦੀ ਹੈ, ਇੱਕ ਸਕੂਲ ਚੱਲਦਾ ਜਿੱਥੇ ਵੱਡੀ ਗਿਣਤੀ ਵਿੱਚ ਵਿਦਿਆਰਥੀ ਪੜ੍ਹਦੇ ਨੇ, ਕਿ ਉਹਨਾਂ ਨੂੰ ਵੀ ਖਤਰਾ ਹੋਣ ਦਾ?
ਜੀ ਜੀ
ਹਾਂਜੀ ਜੀ, ਬਿਲਕੁਲ ਖਤਰਾ ਜੀ। ਸਕੂਲ ਦੇ ਬੱਚੇ, ਨਿੱਕੇ ਨਿੱਕੇ ਬੱਚੇ ਆ, ਕੁਝ ਵੱਡੇ ਵੀ ਆ, ਉਹਨਾਂ ਨੂੰ ਬਹੁਤ, ਸਾਨੂੰ ਵੀ ਬਹੁਤ ਡਰ ਹੈ ਕਿ ਕੱਲ੍ਹ ਨੂੰ ਇੱਧਰ ਹੋਰ ਫਲੱਡ ਆ ਗਿਆ ਤੇ ਅਸੀਂ ਕਿਸ ਤਰ੍ਹਾਂ ਸਕੂਲ ਚਲਾਵਾਂਗੇ, ਕਿਸ ਤਰ੍ਹਾਂ ਬੱਚਿਆਂ ਨੂੰ ਬੁਲਾਵਾਂਗੇ। ਉਹਨਾਂ ਦੀ ਪੜ੍ਹਾਈ ਵਿੱਚ ਆਉਣ ਵਾਲੇ ਟਾਈਮ 'ਚ ਹੋਰ ਨੁਕਸਾਨ ਹੋਏਗਾ, ਕਿਉਂਕਿ ਰਸਤੇ ਤੇ ਕੱਟ ਚੁੱਕੇ ਆ।
ਸਕੂਲ ਵੀ ਹੈ, ਪਿੱਛੇ ਲੋਕਾਂ ਦੇ ਘਰ ਵੀ ਹੈ, ਫੈਕਟਰੀਆਂ ਵੀ ਹੈ, ਰਸਤਾ ਬਿਲਕੁਲ ਤਰ੍ਹਾਂ ਡੈਮੇਜ ਹੋ ਚੁੱਕਿਆ।
ਜਿਵੇਂ ਰੈੱਡ ਅਲਰਟ ਕਹਿ ਰਿਹਾ ਕਿ ਹਜੇ ਵੀ ਬਰਸਾਤ ਹੋ ਸਕਦੀ ਹੈ ਭਾਰੀ, ਉਸ ਚੀਜ਼ ਨੂੰ ਲੈ ਕੇ ਕਿੱਦਾਂ ਦਾ ਡਰ ਹੈ? ਬਹੁਤ
ਬਹੁਤ ਜ਼ਿਆਦਾ ਡਰ ਹੈ ਉਸ ਚੀਜ਼ ਨੂੰ ਲੈ ਕੇ, ਇੰਨਾ ਕੁ ਡਰ ਹੈ ਕਿ ਹੁਣ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਪਤਾ ਨਹੀਂ ਹੁਣ ਕੀ ਹੋ ਜਾਣਾ, 2 ਘੰਟੇ ਬਾਅਦ ਕੀ ਹੋ ਜਾਣਾ ਜਾਂ 4 ਘੰਟੇ ਬਾਅਦ ਕੀ ਹੋ ਜਾਣਾ। ਮਤਲਬ ਹਰ ਵਕਤ ਡਰ ਹੀ ਸਤਾਏ ਕਰਦਾ। ਜਿਸ ਤਰ੍ਹਾਂ ਜ਼ਮੀਨ ਬਹਿੰਦੀ ਹੈ, ਇਹਨਾਂ ਨੇ ਕੋਈ ਸਾਨੂੰ ਮੈਸੇਜ ਤਾਂ ਦੇਣਾ ਨਹੀਂ ਕਿ ਅਸੀਂ ਬਹਿ ਲੱਗੇ ਹਾਂ ਤੇ ਤੁਸੀਂ ਸਾਈਡ ਤੇ ਹੋ ਜਾਓ। ਮਤਲਬ ਇਹ ਆਂਦੇ ਆ, ਆਪਣੇ ਹਿਸਾਬ ਨਾਲ ਬਹਿ ਜਾਂਦੀ ਹੈ। ਇਹ ਕੁਦਰਤੀ ਚੀਜ਼ਾਂ, ਇਹਨਾਂ ਨੇ ਕੋਈ ਮੈਸੇਜ ਨਹੀਂ ਦੇਣਾ, ਕੋਈ ਸੁਨੇਹਾ ਨਹੀਂ ਦੇਣਾ, ਪਰ ਸਾਨੂੰ ਹਰ ਵਕਤ ਡਰ ਰਹਿੰਦਾ।
ਕੋਈ ਪ੍ਰਸ਼ਾਸਨ ਵੱਲੋਂ ਆਇਆ ਇੱਥੇ?
ਪ੍ਰਸ਼ਾਸਨ ਵੱਲੋਂ ਐਮਐਲਏ ਸਾਹਿਬ ਆਏ।
ਐਮਐਲਏ ਸਾਹਿਬ, ਹਿਮਾਚਲ ਦੇ ਐਮਐਲਏ ਸਾਹਿਬ ਮਨਿੰਦਰ ਰਾਜਨ ਜੀ, ਉਹ ਪਹੁੰਚੇ ਸੀ। ਉਹਨਾਂ ਨੇ ਜਾਇਜ਼ਾ ਲਿਆ, ਉਹਨਾਂ ਨੇ ਦੱਸਿਆ ਕਿ ਅਸੀਂ ਕੋਸ਼ਿਸ਼ ਕਰਾਂਗੇ ਸਰਕਾਰ ਵੱਲੋਂ, ਪਰ ਅਜੇ ਤੱਕ ਬਾਕੀ ਹੋਰ ਕੋਈ ਵੀ ਵੱਡਾ ਲੀਡਰ ਜਿਹੜਾ ਉਹ ਇੱਥੇ ਨਹੀਂ ਪਹੁੰਚਿਆ।
ਜੀ ਬਿਲਕੁਲ ਪਰਵਿੰਦਰ, ਕਿਉਂਕਿ ਡੇਰੇ ਦੀ ਗੱਲ ਕਰੀਏ ਤੇ ਡੇਰੇ ਦੇ ਵਿੱਚ ਨਾ ਸਿਰਫ ਡੇਰੇ ਦੀ ਬਿਲਡਿੰਗ ਨੂੰ ਖਤਰਾ ਹੈ, ਬਲਕਿ
ਠੀਕ ਹੈ ਜਤਿੰਦਰ, ਲਗਾਤਾਰ ਬਣੇ ਰਹੋ, ਤਸਵੀਰਾਂ ਜ਼ਰੂਰ ਵਿਖਾਉਂਦੇ ਰਹੋ। ਅਸੀਂ ਪਠਾਨਕੋਟ ਦੇ ਚੱਕੀ ਪੁਲ ਦੀਆਂ ਤਸਵੀਰਾਂ ਵਿਖਾਈਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਚੱਕੀ ਦਰਿਆ ਵੀ ਲੋਕਾਂ ਦੀ ਮੁਸ਼ਕਲ ਵਧਾਉਂਦਾ ਹੋਇਆ ਨਜ਼ਰ ਆ ਰਿਹਾ। ਪਠਾਨਕੋਟ ਦੀ ਵੀ ਗੱਲ ਕਰੀਏ ਤਾਂ ਪਠਾਨਕੋਟ ਦੇ ਕਈ ਪਿੰਡ ਪਹਿਲਾਂ ਹੀ ਜੋ ਕਿ ਹੜ੍ਹਾਂ ਦੀ ਮਾਰ ਦੇ ਹੇਠ ਨੇ, ਵੱਡੇ ਪੱਧਰ ਤੇ ਜੋ ਕਿ ਨੁਕਸਾਨ ਹੋ ਰਿਹਾ। ਤਾਂ ਹੁਣ ਪਠਾਨਕੋਟ ਤੋਂ ਬਾਅਦ ਚ ਗੱਲ ਫਾਜ਼ਿਲਕਾ ਦੀ ਕਰਾਂਗੇ। ਫਾਜ਼ਿਲਕਾ ਦੇ ਵਿੱਚ ਵੀ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਫਿਲਹਾਲ ਕਿਸ ਤਰੀਕੇ ਦੇ ਹਾਲਾਤ ਨੇ। ਫਾਜ਼ਿਲਕਾ ਦੇ ਵੱਲੇ ਸ਼ਾਹ ਉਤਾੜ ਤੋਂ ਸਾਡੇ ਸਹਿਯੋਗੀ ਪ੍ਰਦੀਪ ਕੁਮਾਰ ਜੁੜ ਚੁੱਕੇ ਨੇ। ਪ੍ਰਦੀਪ, ਫਾਜ਼ਿਲਕਾ ਦੀ ਗੱਲ ਕਰੀਏ, ਜਿਸ ਜਗ੍ਹਾ ਤੇ ਤੁਸੀਂ ਮੌਜੂਦ ਹੋ ਫਿਲਹਾਲ ਕਿਸ ਤਰੀਕੇ ਦੇ ਹਾਲਾਤ ਨੇ, ਮੌਸਮ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ ਤੇ ਫਿਲਹਾਲ ਜੇਕਰ ਤਾਜ਼ਾ ਹਾਲਾਤਾਂ ਦੀ ਗੱਲ ਕਰੇ ਤਾਂ ਕਿੰਨੇ ਕੁ ਪੂਰੇ ਜ਼ਿਲ੍ਹੇ ਦੇ ਵਿੱਚ ਪਿੰਡ ਹਜੇ ਵੀ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਨੇ ਜਾਂ ਸਥਿਤੀ ਦੇ ਵਿੱਚ ਪਹਿਲਾਂ ਨਾਲੋਂ ਕੋਈ ਸੁਧਾਰ ਹੋਇਆ ਹੈ ਜਾਂ ਸਥਿਤੀ ਹੋਰ ਵੀ ਖਰਾਬ ਨਜ਼ਰ ਆ ਰਹੀ ਹੈ?
ਬਿਲਕੁਲ ਪਰਮਿੰਦਰ, ਜੇ ਫਾਜ਼ਿਲਕਾ ਦੇ ਗੱਲ ਕਰ ਲਈਏ ਤਾਂ ਫਾਜ਼ਿਲਕਾ ਦੇ ਕਈ ਪਿੰਡ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਉੱਪਰੋਂ ਮੌਸਮ ਵੀ ਜਿਹੜਾ ਹੈ ਲਗਾਤਾਰ ਪਿਛਲੇ 3-4 ਦਿਨਾਂ ਤੋਂ ਖਰਾਬ ਚੱਲ ਰਿਹਾ ਹੈ ਤੇ ਲਗਾਤਾਰ ਜਿਹੜੀ ਹੈ ਬਾਰਿਸ਼ ਇਸ ਇਲਾਕੇ ਦੇ ਅੰਦਰ ਹੋ ਰਹੀ ਹੈ, ਰੁਕ ਜਾਂਦੀ ਹੈ, ਬਾਰਿਸ਼ ਆ ਜਾਂਦੀ ਹੈ। ਹਾਲਾਤ ਤੁਹਾਨੂੰ ਦਿਖਾ ਦਈਏ ਬੱਲੇ ਸ਼ਾਹ ਉਤਾੜ ਦੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਕਿ ਕਈ ਏਕੜ ਜਿਹੜਾ ਰਕਬਾ ਹੈ ਉਹ ਪਾਣੀ 'ਚ ਡੁੱਬਿਆ ਹੋਇਆ ਹੈ। ਕਈ ਢਾਣੀਆਂ ਦਾ ਸੰਪਰਕ ਜਿਹੜਾ ਟੁੱਟ ਚੁੱਕਿਆ ਹੈ। ਲੋਕ ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚੋਂ ਜਿਹੜਾ ਨਿਕਲ ਕੇ ਬਾਹਰ ਆ ਰਹੇ ਨੇ। ਇਹ ਤਸਵੀਰਾਂ ਨੇ ਬੱਲੇ ਸ਼ਾਹ ਉਤਾੜ ਦੀਆਂ। ਇਹ ਸਰਹੱਦੀ ਇਲਾਕਾ ਜਿਹੜਾ ਕਹਿ ਸਕਦੇ ਆ ਕਿ ਜਿਹੜਾ ਬਾਰਡਰ ਦੇ ਨਾਲ ਲੱਗਦਾ ਹੈ। ਸਤਲੁਜ ਦਾ ਕਹਿਰ ਜਿਹੜਾ ਇਹਨਾਂ ਇਲਾਕਿਆਂ ਦੇ ਅੰਦਰ ਮਾਰ ਮਾਰ ਪਾਣੀ ਵੀ ਜਿਹੜੀ ਮਾਰ ਮਾਰ ਰਿਹਾ ਹੈ। ਕਿਸ ਤਰ੍ਹਾਂ ਦੇ ਹਾਲਾਤ ਨੇ ਬਾਪੂ ਜੀ? ਕਿੰਨੇ ਕੁ ਰਕਬਾ ਜਿਹੜਾ ਇੱਥੇ ਡੁੱਬਿਆ ਜੀ?
ਇਹ ਜੀ ਹੈਗਾ 2-3 3,000 ਕਿੱਲਾ ਹੈ।
ਅੱਛਾ, ਤੇ ਕਦੋਂ ਦੇ ਹਾਲਾਤ ਹੈ ਜੀ?
ਹਾਂ, ਇਹ ਹੋ ਗਏ ਡੇਢ ਮਹੀਨਾ, ਡੇਢ ਮਹੀਨਾ ਹੋ ਗਿਆ।
ਅੱਛਾ, ਕਿੰਨੀਆਂ ਢਾਣੀਆਂ ਨੇ ਅੱਗੇ ਜਿਹੜੀਆਂ ਲੱਗਦੀਆਂ?
ਇਹ ਟਾਹਣੀਆਂ ਤਾਂ ਬਹੁਤ ਨੇ, ਅੱਧੇ ਨਾਲੋਂ ਜ਼ਿਆਦਾ ਪਿੰਡ ਦੇ ਹੈ।
ਤੇ ਸਾਰੇ ਹੁਣ ਇੱਥੇ ਆਸੇ-ਪਾਸੇ ਕੋ ਬੰਨਾ ਤੇ ਕੋਈ ਕਿੱਥੇ ਵਿਚਾਰੇ ਬੈਠੇ ਹੋਏ ਨੇ।
ਇਹ ਪਾਣੀ ਆਇਆ ਕਿੱਥੋਂ ਹੈ? ਇਹ ਪੂਰੇ ਦਾ ਪੂਰਾ ਇਲਾਕਾ ਜਿਹੜਾ ਡੁੱਬਿਆ ਹੈ, ਪਾਣੀ ਆਇਆ ਕਿੱਥੋਂ?
ਇਹ ਜੀ ਬਿਆਸਾ ਦਰਿਆ, ਸਤਲੁਜ ਦਰਿਆ, ਸਾਰੇ ਕਿੰਨੀਆਂ ਵੀ ਸੇਮ ਨਾਲੀਆਂ ਇਹਦੇ ਵਿੱਚ ਹੀ ਪੈ ਗਈਆਂ।
ਤੁਹਾਡਾ ਵੀ ਕੋਈ ਰਕਬਾ ਜਿਹੜਾ ਹੋਇਆ, ਕੋਈ ਨੁਕਸਾਨ ਹੋਇਆ ਹੈਗਾ ਕੋਈ ਇਹਦੇ ਚ?
ਆ ਜੀ ਮੈਂ ਕਿਤੇ ਖੜੇ ਆਪਾਂ ਇੱਥੇ ਆ ਆਪਣਾ ਹੈ ਰਕਬਾ ਆ, ਇਸ ਪਾਸੇ ਵੀ ਆ ਪਾਸੇ ਵੀ, ਤੇ ਆਪਣੇ ਸਾਰਾ ਝੋਨਾ ਲੁੜ੍ਹ ਗਿਆ, ਮਾਰ ਡੁੱਬਾ ਖੜਾ, ਵੇਖ ਲਓ ਤੁਸੀਂ ਅੱਖੀ ਨਾਲ ਵੀ, ਤੇ ਅਸੀਂ ਤੇ ਬਰਬਾਦ ਹੋ ਗਏ ਜੀ। ਸਾਨੂੰ ਸਰਕਾਰ ਹੁਣ ਕੀ ਕੁਛ ਦੇਣਾ ਨੇ? ਪਿਛਲੇ ਸਾਲ ਵੀ 23 ਵਿੱਚ ਵੀ ਡੁੱਬਾ ਇਸੇ ਤਰ੍ਹਾਂ, ਸਾਨੂੰ ਕੋਈ ਚੀਜ਼ ਨਹੀਂ ਮਿਲੀ ਜੀ। ਤੇ ਹੁਣ ਸਾਨੂੰ ਤਾਂ ਉਮੀਦ ਹੁਣ ਵੀ ਕੋਈ ਨਹੀਂ ਹੈਗੀ। ਸਾਨੂੰ ਇਹ ਉਮੀਦ ਹੁਣ ਅਸੀਂ ਮੰਗਨੇ ਮੰਗ ਕਿ ਬੰਨ ਪੈ ਜਾਵੇ ਦਰਿਆ ਦੇ ਮਣੇ ਮਣੇ ਜੀ, ਤੇ ਸਾਨੂੰ ਸਰਕਾਰ ਇਹ ਬੰਨ ਪਾ ਦੇਵੇ, ਸਾਨੂੰ ਬਹੁਤ ਧੰਨਵਾਦ ਹੈ ਸਰਕਾਰ ਦਾ। ਆ ਫਸਲਾਂ ਸਾਰੀਆਂ ਫੇਰ ਬਚਦੀਆਂ ਨੇ।
ਇਹ ਕਿੰਨੇ ਪਿੰਡ ਕਿੰਨੇ ਨੇ ਜਿਹੜੇ ਪਾਣੀ ਦੀ ਮਾਰ ਹੇਠ ਹੈਗੇ ਨੇ? ਤੁਹਾਡਾ ਜਿਹੜਾ ਰਕਬਾ ਹੈਗਾ, ਕਿੱਥੇ ਤੱਕ ਪਾਣੀ ਪਹੁੰਚ ਚੁੱਕਿਆ ਜੀ?
ਇਹ ਪਾਣੀ ਜੀ ਆਪਣੇ ਆ ਦਰਖਾਹ ਹੈਗੀ ਏ ਆ ਬੈਂਕ ਦੇ ਉਰ ਪਿੱਛੇ ਥੋੜਾ ਜਿਹਾ।
ਕਿਹੜੇ ਕਿਹੜੇ ਪਿੰਡ ਨੇ ਇੱਥੇ ਜੀ?
ਇੱਥੇ ਘੁਰਕਾ, ਨੂਰਸ਼ਾਹ ਤੇ ਗੁੱਦੜ ਪੈਣੀ ਤੇ ਗਲਾਬਾ ਤੇ ਜੰਗੜ ਪੈਣੀ ਤੇ ਰੇਤੇ ਵਾਲੀ ਤੇ ਆ ਸਾਰੀਆਂ ਜੀ, ਹੁਣ ਕਿੰਨੀਆਂ ਕੁ ਗਿਣ ਕੇ ਦੱਸੀਏ ਜੀ।
ਅੰਦਰ ਕਿੰਨੇ ਕੁ ਘਰ ਹੈਗੇ ਨੇ ਤੇ?
ਅੰਦਰ ਜੀ ਘੱਟੋ ਘੱਟ ਹੋਇਆ 70 ਕੁ ਘਰ ਹੈਗੇ ਜੀ, ਇੱਥੇ ਇੱਥੇ ਖੜੇ ਬੈਠੇ।
ਅੱਛਾ, ਤੇ ਲੋਕ ਹੈਗੇ ਨੇ ਅੰਦਰ?
ਹਾਂਜੀ।
ਅੱਛਾ।
ਲੋਕ ਕੋਈ ਬੈਠੇ ਉੱਤੇ ਕੋਠਿਆਂ ਤੇ ਆਪੋ ਸਮਾਨ ਰੱਖ ਕੇ, ਤੇ ਸਮਾਨ ਰੱਖ ਤੇ ਬੈਠੇ, ਰੱਖੀ ਵੀ ਬੈਠੇ ਵੀ ਉਹ ਕੋਈ ਚੋਰ ਕੋਈ ਡਾਕੂ ਵੀ ਨਾ ਸਮਾਨ ਚੁੱਕ ਲੈਣ। ਤੇ
ਗੱਲ ਕਰ ਲੈ, ਬੋਂਡੇ ਚ ਪੂਛਲ ਪਾਈ ਫਿਰਨਾ ਹੀ।
ਮਦਦ ਪਹੁੰਚੀ ਹੈ ਤੁਹਾਡੇ ਤੱਕ? ਤੁਹਾਡੇ ਤੱਕ ਕੋਈ ਮਦਦ ਆਈ ਹੈ? ਇੱਥੇ ਤੱਕ ਕੋਈ ਪਹੁੰਚਿਆ ਤੁਹਾਡੇ ਤੱਕ? ਜਿਸ ਤਰ੍ਹਾਂ ਲੋਕ ਜਿਵੇਂ ਡੁੱਬੇ ਖੜੇ ਨੇ, ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ, ਕੋਈ ਮਦਦ ਪਹੁੰਚੀ ਹੈ ਤੁਹਾਡੇ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਦਦ ਆਈ ਹੈ ਤੁਹਾਡੇ?
ਮਦਦ ਜੀ ਕਿੰਨੀ ਕੁ, ਵਿਚਾਰੇ ਬਹੁਤ ਉਤਲੇ ਕੀਤੀ ਜਾਂਦੇ ਨੇ, ਪੱਠੇ ਵੀ ਲਈ ਜਾਂਦੇ ਨੇ, ਪਰ ਹੁਣ ਸਾਰਾ ਜਾਨ ਡੁੱਬਾ ਪਿਆ, ਕਿੱਥੇ ਕਿੱਥੇ ਪਹੁੰਚਾਉਂਦੇ ਪਏ ਨੇ ਆਪੋ ਦੀ ਥਾਵਾਂ ਤੇ। ਹੁਣ ਕਿਸੇ ਦੇ ਵੱਸ ਤੇ ਹੈਗੀ ਨਹੀਂ, ਕੁਦਰਤ ਦੇ ਵੱਸ ਹੈ। ਜੇ ਆਪਾਂ ਨਾਂ ਲਈਏ ਭਗਵੰਤ ਮਾਨ ਦਾ, ਨਾਂ ਲਈਏ ਸਾਹਮਣੇ ਦਾ, ਕਿਸੇ ਦੀ ਪਾਰਟੀ ਦਾ ਨਾਂ ਨਹੀਂ ਲੈ ਸਕਦੇ ਵੀ ਕਿੰਨਾ ਵੀ ਹੱਥ ਵੱਜਦਾ ਹੈ ਆਪੋ ਇੱਥਾਂ ਮਾਰੀ ਜਾਂਦਾ ਹੈ।
ਇੱਧਰ ਪਿੰਡ ਕਿੰਨੇ ਕੁ ਨੇ?
ਕੋਈ ਜਨਤਾ ਨੂੰ ਮਾਰ ਤੇ ਰਾਜੀ ਨਹੀਂ ਹੈਗਾ।
ਇੱਧਰ ਪਿੰਡ ਕਿੰਨੇ ਕੁ ਨੇ?
ਇੱਧਰ ਘੱਟ ਤੋਂ ਘੱਟ ਪਿੰਡ ਇੱਥੋਂ ਜੀ ਲੱਗੀਏ ਆਪਾਂ ਢੋਲੇ ਵਾਲੀ ਪੈਣੀ ਤੋਂ ਸਾਰੇ ਪਿੰਡ ਬਾਰਡਰ ਤੇ ਸਾਰੀ ਪੱਟੀ ਪਿੰਡ ਹੀ ਪਿੰਡ ਪਏ ਨੇ, ਸਾਰਿਆਂ ਨੂੰ ਪਤਾ ਹੈ।
400 ਏਕੜ ਵਿੱਚ ਚੌੜ ਦੇ ਪਈ ਹੈ ਢਾਣੀ, 400-500 ਢਾਣੀ ਹੈਗੀ ਏ। ਨੂਰ ਸਮਾਨ ਤੇ ਢਾਣੀ ਪਾਣੀ ਪਹੁੰਚ ਗਿਆ ਇਹਦੇ ਲਾਧੂਕਾ ਦੇ ਨੇੜੇ ਜਾਂ ਪਾਣੀ ਲੱਗਿਆ, ਜੇ ਪਾਣੀ ਵਧੀ ਜਾਂਦਾ ਥੋੜਾ ਥੋੜਾ, ਸਾਨੂੰ ਤਾਂ ਇਹ ਮਹਿਸੂਸ ਹੁੰਦਾ ਪਿਆ। ਸਾਡੇ ਕੋਲ ਸਮਾਨ ਸਮੂਨ ਤਾਂ ਨਿਕਲਿਆ ਨਹੀਂ ਵੀ ਐਂ ਜੀ ਗਰੀਬ ਜਨਤਾ ਪਈ, ਕਿੰਦੇ ਕੋਲ ਇਸ ਟਾਈਮ ਕਿਰਾਇਆ ਨਹੀਂ ਹੈਗਾ ਵੀ ਜਾ ਤੇ ਅਸੀਂ ਸਮਾਨ ਬਾਹਰ ਕੱਢ ਲਈਏ। ਹਾਂ, ਕਿੰਦੇ ਕੋਲ ਸੰਦ ਤੇ ਉਹਨੇ ਤਾਂ ਤੇਲ ਵੀ ਲੈਣਾ, ਪੈਸੇ ਵੀ ਲੈਣੇ ਨੇ।
ਪ੍ਰਦੀਪ, ਗੱਲਬਾਤ ਜਾਰੀ ਰੱਖੋ, ਪਰ ਤਸਵੀਰਾਂ ਨਾਲ ਜ਼ਰੂਰ ਵਿਖਾਉਂਦੇ ਰਹੋ, ਤਸਵੀਰਾਂ ਦੇ ਜ਼ਰੀਏ ਕਿ ਦਰਸ਼ਕ ਵੀ ਸਮਝ ਸਕਣਗੇ ਇੱਥੇ ਹਾਲਾਤ ਕਿਵੇਂ ਦੇ ਨੇ।
ਗਰੀਬ ਜਨਤਾ ਹੈ, ਅੱਗੇ ਵੀ ਡੁੱਬੀ ਲੁੜੀ ਹੋਈ ਹੈ, ਕਈ ਸਾਲਾਂ ਤੋਂ ਡੁੱਬੀ ਲੁੜੀ ਲੱਗੀ ਆਂਦੀ
ਅੱਛਾ, ਬਿਲਕੁਲ ਜੀ, ਕੀ ਕਹਿ ਰਹੇ ਸੀ ਤੁਸੀਂ?
ਵੀ
ਮੈਂ ਤਸਵੀਰਾਂ ਦਿਖਾ।
ਪਿੱਛੋਂ ਲਾਈ ਹੜ੍ਹ ਦੀਆਂ ਮਾਰਾਂ ਦੇ ਵਿੱਚ ਹੀ ਗਰੀਬ ਜਨਤਾ ਲੁੜਦੀ ਆਂਦੀ ਬਾਰਡਰ ਦੇ ਵਿੱਚ, ਤੇ ਇਸ ਟਾਈਮ ਤਾਂ ਇਹਨਾਂ ਦੇ ਪੱਲੇ ਕੋਈ ਨਹੀਂ, ਕਿੱਥੋਂ ਸਮਾਨ ਕੱਢਣ। ਮੇਰਾ ਆਪ ਸਮਾਨ ਹੀ ਨਿਕਲਾ, ਇੱਥੋਂ 1 ਕਿਲੋਮੀਟਰ ਮੇਰਾ ਘਰ ਹੈ ਤੇ ਮੇਰਾ ਸਮਾਨ ਹੀ ਨਿਕਲਾ ਕੁਛ ਵੀ। ਦੋ ਮੰਜੇ ਲੈ ਕੇ ਆਇਆ ਬਾਹਰ ਮੈਂ, ਤੇ ਮੈਂ ਕਿਹਾ ਮੈਂ ਆਪਦੇ ਬੱਚੇ ਤਾਂ ਬਚਾਵਾਂ। ਜਦੋਂ ਪ੍ਰਸ਼ਾਸਨ ਕਹਿ ਰਿਹਾ ਵੀ ਤੁਸੀਂ ਉੱਚੀਆਂ ਥਾਵਾਂ ਤੇ ਹੋ ਜਾਓ, ਬਚੋ ਬਚੋ, ਆਪਣਾ ਬਚਣਾ ਫਾਇਦਾ ਹੈ। ਬਾਅਦ ਚ ਮਗਰ ਸਾਰੇ ਜਿੰਨਾ ਕੁ ਕਿਸ ਪੁੱਜ ਸਾਰਾਂ ਦਾ ਵੱਧ ਤੋਂ ਵੱਧ ਦਿੰਦੇ ਪਏ ਨੇ, ਦਿੰਦੇ ਪਏ ਨੇ। ਆਪਾਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦੇ ਵੀ ਉਹ ਨਹੀਂ ਲਿਆਂਦਾ ਪਿਆ। ਸਾਰੀ ਥਾਂ ਖਲਾਰ ਤੇ ਪਾਣੀ ਆਇਆ, ਕਿੱਥੇ ਕਿੱਥੇ ਪਹੁੰਚਾਉਂਦੇ ਪਏ ਨੇ ਜੀ। ਹੁਣ ਇੱਕੇ ਥਾਂ ਤੇ ਪਹੁੰਚਾਣੋਂ ਰਹੇ, ਬਹੁਤ ਔਖੀ ਘੜੀ ਏ, ਪਰ ਇਹ ਮੁਸ਼ਕਲ ਔਖੀ ਘੜੀ ਰਲ ਮਿਲ ਤੇ ਨਿਕਲਦੀ ਹੁੰਦੀ ਏ।
ਔਖੀ ਘੜੀ ਹੈ।
ਜੀ
ਤੇ ਮੌਸਮ ਖਰਾਬ ਨੇ, ਕਿਸੇ ਦੇ ਵੱਸ ਤਾਂ ਹੈਗੀ ਨਹੀਂ, ਕਿੰਦੇ ਘਰੇ ਮੀਂਹ ਨਹੀਂ ਪੈ ਰਿਹਾ, ਕੁਦਰਤ ਦੇ ਵਾਸਤੇ ਭਗਵੰਤ ਮਾਨ।
ਠੀਕ ਹੈ, ਠੀਕ ਹੈ ਪ੍ਰਦੀਪ, ਪੂਰੀ ਗੱਲਬਾਤ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਠਾਨਕੋਟ ਤੋਂ ਸਾਡੇ ਸਹਿਯੋਗੀ ਜਤਿੰਦਰ ਮੋਹਨ ਜੁੜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤਾਂ ਵੱਖ ਵੱਖ ਜਗ੍ਹਾਵਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਚਿੰਤਾ ਫਿਲਹਾਲ ਇਸ ਕਰਕੇ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ ਕਿ ਅੱਜ ਤੇ ਕੱਲ ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਹੈ। ਉਧਰ ਘੱਗਰ ਦਰਿਆ ਵੀ ਉਫਾਨ ਤੇ ਨਜ਼ਰ ਆ ਰਿਹਾ। ਡੇਰਾ ਬੱਸੀ ਅਤੇ ਪੰਚਕੁਲਾ ਦੇ ਵਿੱਚ ਘੱਗਰ ਉਫਾਨ ਤੇ ਹੈ। ਪਹਾੜਾਂ ਦੇ ਵਿੱਚ ਭਾਰੀ ਮੀਂਹ ਕਰਕੇ ਘੱਗਰ ਦਾ ਪੱਧਰ ਵੱਧ ਗਿਆ। ਦਰਿਆ ਦੇ ਵਿੱਚ ਅਚਾਨਕ ਪਾਣੀ ਵਧਿਆ ਹੈ। ਲਗਾਤਾਰ ਭਾਰੀ ਮੀਂਹ ਕਰਕੇ ਹੋਰ ਵੀ ਪਾਣੀ ਵੱਧ ਸਕਦਾ ਹੈ। ਤਾਂ ਡੇਰਾ ਬੱਸੀ ਅਤੇ ਪੰਚਕੁਲਾ ਦੇ ਵਿੱਚ ਘੱਗਰ ਦਰਿਆ ਉਫਾਨ ਤੇ ਨਜ਼ਰ ਆ ਰਿਹਾ। ਪਹਾੜਾਂ ਦੇ ਵਿੱਚ ਭਾਰੀ ਮੀਂਹ ਕਰਕੇ ਦਰਅਸਲ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਪਹਿਲਾਂ ਦੇ ਮੁਕਾਬਲੇ ਵੱਧ ਗਿਆ। ਦਰਿਆ ਦੇ ਵਿੱਚ ਅਚਾਨਕ ਪਾਣੀ ਦਾ ਪੱਧਰ ਵਧਿਆ ਤੇ ਲਗਾਤਾਰ ਭਾਰੀ ਮੀਂਹ ਕਰਕੇ ਪਾਣੀ ਦਾ ਪੱਧਰ ਜੇਕਰ ਹੋਰ ਵੀ ਵੱਧਦਾ ਤੇ ਫਿਰ ਉਸ ਦੇ ਨਾਲ ਹੋਰ ਚਿੰਤਾਜਨਕ ਹਾਲਾਤ ਹੋ ਸਕਦੇ ਨੇ, ਚਾਹੇ ਫਿਰ ਉਹ ਡੇਰਾ ਬੱਸੀ ਦਾ ਇਲਾਕਾ ਹੋਵੇ, ਪੰਚਕੁਲਾ ਦਾ ਇਲਾਕਾ ਹੋਵੇ, ਪਟਿਆਲਾ ਸੰਗਰੂਰ ਦਾ ਜ਼ਿਲ੍ਹਾ ਹੋਵੇ। ਸਾਲ 2023 ਦੇ ਵਿੱਚ ਕਿਉਂਕਿ ਇਸੇ ਘੱਗਰ ਦਰਿਆ ਦੇ ਵੱਲੋਂ ਵੱਡੇ ਪੱਧਰ ਤੇ ਇਹਨਾਂ ਇਲਾਕਿਆਂ 'ਚ ਤਬਾਹੀ ਵੀ ਮਚਾਈ ਗਈ ਸੀ, ਪਰ ਘੱਗਰ ਵੀ ਹੁਣ ਡਰਾਉਂਦਾ ਹੋਇਆ ਨਜ਼ਰ ਆ ਰਿਹਾ। ਡੇਰਾ ਬੱਸੀ ਅਤੇ ਪੰਚਕੁਲਾ ਦੇ ਵਿੱਚ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਪਹਿਲਾਂ ਦੇ ਮੁਕਾਬਲੇ ਵਧਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਫਲੋ, ਪਾਣੀ ਦਾ ਵਹਾਅ ਬਹੁਤ ਤੇਜ਼ ਘੱਗਰ ਦਰਿਆ ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਜਿੱਥੇ ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਹੈ, ਉੱਥੇ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਹੀ ਭਾਰੀ ਮੀਂਹ ਦਾ ਅਲਰਟ ਹੈ। ਜੇਕਰ ਇਹਨਾਂ ਦੋ ਤਿੰਨ ਸੂਬਿਆਂ ਦੇ ਵਿੱਚ ਇੱਕੋ ਸਮੇਂ ਭਾਰੀ ਮੀਂਹ ਪੈਂਦਾ ਤੇ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਡੈਮਾਂ ਦੇ ਵਿੱਚ ਹੀ ਪਾਣੀ ਵਧੇਗਾ, ਅੱਗੇ ਫਿਰ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਵੇਗਾ। ਦਰਿਆਵਾਂ ਦੇ ਵਿੱਚ ਜੇਕਰ ਪਾਣੀ ਦਾ ਲੈਵਲ ਵਧਦਾ ਤੇ ਬਿਲਕੁਲ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪਰੇਸ਼ਾਨੀ, ਦਿੱਕਤ ਹੋਰ ਵੀ ਵੱਧ ਸਕਦੀ ਹੈ। ਹਾਲਾਂਕਿ ਘੱਗਰ ਦਰਿਆ ਵਾਲੇ ਪਾਸੇ ਬਹੁਤ ਹੁਣ ਤੱਕ ਬਚਾ ਰਿਹਾ। ਅਸੀਂ ਇਹੀ ਦੁਆ ਕਰਦੇ ਹਾਂ ਕਿ ਬਚਾਈ ਰਹੇ, ਅੱਗੇ ਅਜਿਹੀ ਜੀ ਸਥਿਤੀ ਕੋਈ ਨਾ ਬਣੇ ਜਿਸ ਤਰੀਕੇ ਦੇ ਨਾਲ ਰਾਵੀ, ਸਤਲੁਜ ਤੇ ਬਿਆਸ ਦੇ ਵੱਲੋਂ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਗਈ ਹੈ। ਤਾਂ ਫਿਲਹਾਲ ਬਹੁਤ ਬਚਾਅ ਦੀ ਗੱਲ ਰਹੀ ਹੈ, ਪਰ ਜੋ ਤਾਜ਼ਾ ਅਪਡੇਟ ਹੈ ਕਿ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਵੀ ਫਿਲਹਾਲ ਵਾਧਾ ਹੋਇਆ ਨਜ਼ਰ ਆ ਰਿਹਾ। ਪਰ ਜੇਕਰ ਇਹ ਪਾਣੀ ਦਾ ਲੈਵਲ ਵੱਧਦਾ ਹੈ, ਹਾਲਾਤ ਜ਼ਿਆਦਾ ਖਰਾਬ ਹੁੰਦੇ ਨੇ, ਤਾਂ ਚਾਹੇ ਫਿਰ ਉਹ ਪੰਚਕੁਲਾ, ਡੇਰਾਬੱਸੀ, ਜ਼ੀਰਕਪੁਰ ਦਾ ਇਲਾਕਾ ਹੋਵੇ, ਮੋਹਾਲੀ ਦੇ ਕੁਝ ਪਿੰਡ ਹੋਣ, ਅੱਗੇ ਪਟਿਆਲਾ ਜ਼ਿਲ੍ਹਾ, ਅੱਗੇ ਸੰਗਰੂਰ ਜ਼ਿਲ੍ਹਾ, ਜਿਸ ਪਾਸੇ ਵੀ ਅੱਗੇ ਵਹਿੰਦਾ ਹੈ, ਤਾਂ ਉੱਥੇ ਦਿੱਕਤ ਹੋਰ ਵੀ ਵੱਧਦੀ ਹੋਈ ਨਜ਼ਰ ਆ ਸਕਦੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਤਾਰਾ ਠਾਕੁਰ ਜੁੜ ਚੁੱਕੇ ਨੇ। ਤਾਰਾ, ਇਹ ਘੱਗਰ ਦਰਿਆ ਦੇ ਵਿੱਚ ਹੀ ਪਾਣੀ ਦਾ ਲੈਵਲ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਫਿਲਹਾਲ ਤਾਜ਼ਾ ਅਪਡੇਟ ਕੀ ਹੈ, ਕੀ ਲੈਵਲ ਹੈ ਪਾਣੀ ਦਾ?
जी बिल्कुल, देखिए जिस तरह से लगातार जो मौसम विभाग के द्वारा 2 दिन लगातार बारिश का अलर्ट जारी किया गया है, उसको लेकर घग्गर नदी का जो जलस्तर है वो बढ़ा हुआ है। लगातार जो बारिश है पहाड़ी क्षेत्र मोरनी और हिमाचल के बॉर्डर में पड़ रही है, उसका पानी घग्गर नदी में आ रहा है। और देर रात भी जो बताया जा रहा है कि कई जगहों पर काफी जो पानी देखने को मिला है। घग्गर नदी का जो जलस्तर है इस समय बढ़ा हुआ है, तो कहीं ना कहीं चिंताजनक है। अगर लगातार ऐसे ही बारिश रहती है तो जो घग्गर नदी पंचकुला से होकर गुजरती है, कई इलाकों में पंजाब और हरियाणा के जाती है, वहां पर भारी नुकसान पहुंचा सकती है। अभी भी जो मौसम विभाग के द्वारा अलर्ट जारी किया गया है कि बारिश आगे जारी रहेगी, तो ये माना जा रहा है कि जो घग्गर नदी का जलस्तर है वो और बढ़ सकता है और कई इलाकों के लिए चिंताजनक है और नुकसान भी कर सकता है। जी।
ਠੀਕ ਹੈ ਤਾਰਾ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਘੱਗਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਡੇਰਾਬੱਸੀ ਤੇ ਪੰਚਕੁਲਾ ਦੇ ਵਿੱਚ ਘੱਗਰ ਉਫਾਨ ਤੇ ਨਜ਼ਰ ਆ ਰਿਹਾ ਹੈ। ਪਹਾੜਾਂ ਦੇ ਵਿੱਚ ਭਾਰੀ ਮੀਂਹ ਦੇ ਚੱਲਦਿਆਂ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਹੈ। ਅੱਜ ਮੁੜ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਨੇ ਮੁੱਖ ਮੰਤਰੀ ਮਾਨ। ਅੱਜ ਹੁਸ਼ਿਆਰਪੁਰ ਜਾਣਗੇ ਮੁੱਖ ਮੰਤਰੀ ਭਗਵੰਤ ਮਾਨ। ਟਾਂਡਾ ਉੜਮੁੜ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਵੇਗਾ। ਹੜ੍ਹ ਪੀੜਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਕਿਉਂਕਿ ਪਿਛਲੇ ਦਿਨੀ ਵੀ ਮੁੱਖ ਮੰਤਰੀ ਮਾਨ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਹੁੰਚੇ ਸਨ। ਬਿਆਸ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਸੀਗਾ ਤੇ ਅੱਜ ਹੁਸ਼ਿਆਰਪੁਰ ਮੁੱਖ ਮੰਤਰੀ ਮਾਨ ਦੇ ਵੱਲੋਂ ਦੌਰਾ ਕੀਤਾ ਜਾਵੇਗਾ, ਕਿਉਂਕਿ ਹੁਸ਼ਿਆਰਪੁਰ ਦੇ ਜੇਕਰ ਟਾਂਡਾ ਉੜਮੁੜ ਇਲਾਕੇ ਦੀ ਗੱਲ ਕੀਤੀ ਜਾਵੇ, ਇੱਥੇ ਕਈ ਪਿੰਡ ਜੋ ਕਿ ਹੜ੍ਹਾਂ ਦੀ ਮਾਰ ਦੇ ਹੇਠ ਨੇ, ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਵੱਡੇ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਦਾ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਅੱਜ ਹੁਸ਼ਿਆਰਪੁਰ ਦਾ ਦੌਰਾ ਕੀਤਾ ਜਾਵੇਗਾ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਦੇ ਹੋਏ ਹੜ੍ਹ ਪੀੜਤ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ।
ਤਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਵਿੱਚ ਸਕੂਲਾਂ 'ਚ ਛੁੱਟੀਆਂ 'ਚ ਵਾਧਾ ਕਰ ਦਿੱਤਾ ਗਿਆ। ਹੁਣ 3 ਸਤੰਬਰ ਤੱਕ ਸਕੂਲ ਬੰਦ ਰਹਿਣਗੇ। ਹੜ੍ਹਾਂ ਤੇ ਭਾਰੀ ਮੀਂਹ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ। SCVT ਦੀਆਂ ਪ੍ਰੀਖਿਆਵਾਂ ਨੂੰ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤਾ ਗਿਆ। ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਪ੍ਰਾਈਵੇਟ ਸਕੂਲਾਂ ਨੂੰ ਚੇਤਾਵਨੀ ਹੈ ਕਿ ਹੜ੍ਹਾਂ ਦੇ ਵਿੱਚ ਖੁੱਲ੍ਹ ਰਹੇ ਨੇ ਕਈ ਪ੍ਰਾਈਵੇਟ ਸਕੂਲ ਤੇ ਜੇਕਰ ਮਰਜ਼ੀ ਦੇ ਨਾਲ ਟੀਚਰਸ ਨੂੰ ਬੁਲਾ ਰਹੇ ਹਨ ਕਈ ਨਿੱਜੀ ਸਕੂਲ, ਇਸ ਗੱਲ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਨਾਲ ਇਹਨਾਂ ਨੇ ਕਿਹਾ ਕਿ ਹੜ੍ਹਾਂ ਦੇ ਵਿੱਚ ਸਕੂਲ ਖੋਲ੍ਹਣ ਵਾਲਿਆਂ ਤੇ ਐਕਸ਼ਨ ਵੀ ਕੀਤਾ ਜਾਵੇਗਾ। ਜੇਕਰ ਚਾਹੇ ਕੋਈ ਪ੍ਰਾਈਵੇਟ ਸਕੂਲ ਹੈ, ਚਾਹੇ ਕੋਈ ਸਰਕਾਰੀ ਸਕੂਲ ਹੈ, ਜੇਕਰ ਹੜ੍ਹਾਂ ਦੇ ਵਿਚਾਲੇ ਕੋਈ ਸਕੂਲ ਖੋਲ੍ਹਿਆ ਜਾਂਦਾ ਤੇ ਫਿਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਕਿਉਂਕਿ ਜਿਸ ਤਰੀਕੇ ਦੇ ਪੰਜਾਬ ਦੇ ਕਰੀਬ 9 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਵਰਗੇ ਜਿਹੜੇ ਹਾਲਾਤ ਬਣੇ ਹੋਏ ਨੇ, ਵੱਡੇ ਪੱਧਰ ਤੇ ਹਰ ਪਾਸੇ ਤਬਾਹੀ ਦਾ ਮੰਜ਼ਰ ਨਜ਼ਰ ਆ ਰਿਹਾ ਹੈ। ਤਾਂ 3 ਸਤੰਬਰ ਤੱਕ ਛੁੱਟੀਆਂ ਜੋ ਕਿ ਸਕੂਲਾਂ ਦੇ ਵਿੱਚ ਵਧਾ ਦਿੱਤੀਆਂ ਗਈਆਂ ਨੇ। ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਪ੍ਰਾਈਵੇਟ ਸਕੂਲਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕੋਈ ਵੀ ਸਕੂਲ ਹੜ੍ਹਾਂ ਦੇ ਵਿਚਾਲੇ ਖੋਲ੍ਹਿਆ ਗਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।